ਹੈਲੋ ਗਾਇਸ, ਕਿੱਦਾਂ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਠੀਕ ਹੋਗੇ। ਮੈਂ ਤੁਹਾਡਾ ਭਰਾ ਪ੍ਰਿੰਸ, ਤੁਸੀਂ ਦੇਖ ਰਹੇ ਹੋ ਮੇਰੇ ਵਲੌਗ। ਅੱਜ ਗਾਇਸ ਅਸੀਂ ਜਾ ਰਹੇ ਹਾਂ ਬਾਬੇ ਦੀ ਦਰਗਾਹ ਤੇ, ਕਿਉਂਕਿ ਅੱਜ ਹੈਗਾ ਵੀਰਵਾਰ। ਚਲੋ ਚੱਲਦੇ ਆ। ਗਾਇਸ, ਹੁਣ ਅਸੀਂ ਪਹੁੰਚ ਚੁੱਕੇ ਆ ਰਾਸਤੇ ਦੇ ਵਿੱਚ। ਅੱਜ ਹੈਗਾ ਵੀਰਵਾਰ, ਅੱਜ ਜਾ ਰਹੇ ਆ ਅਸੀਂ ਬਾਬੇ ਦੇ। ਲਓ ਗਾਇਸ, ਹੁਣ ਅਸੀਂ ਵੱਡੇ ਰੋਡ ਤੇ ਪਹੁੰਚ ਚੁੱਕੇ ਆਂਗੇ। ਗਾਇਸ, ਅਸੀਂ ਹੁਣ ਪੈਟਰੋਲ ਪੰਪ ਤੋਂ ਤੇਲ ਪਾਉਣ ਲੱਗੇ ਆਂਗੇ। ਗਾਇਸ, ਅਸੀਂ ਬਾਗੇ ਵਾਲੇ ਸ਼ਹਿਰ ਵਿੱਚੋਂ ਦੀ ਜਾ ਰਹੇ ਹਾਂ, ਕਿਉਂਕਿ ਉੱਥੇ ਗਾਂਹ ਜਾ ਕੇ ਬਾਬੇ ਦੀ ਦਰਗਾਹ ਗਈ ਅਸੀਂ। ਨਾਲੇ ਗਾਇਸ ਬਾਬੇ ਦੀ ਦਰਗਾਹ ਤੇ ਥੋੜਾ ਜਿਹਾ ਸਮਾਨ ਲੈਣਾ ਏ, ਤੇ ਹੁਣ ਗਾਇਸ ਅਸੀਂ ਬਾਗੇ ਵਾਲੇ ਵਿੱਚੋਂ ਦੀ ਲੰਘਣਾ ਏ। ਗਾਇਸ, ਹੁਣ ਅਸੀਂ ਬਾਗੇ ਵਾਲੇ ਤਾਂ ਪਹੁੰਚ ਚੁੱਕੇ ਆਂਗੇ। ਇੱਥੇ ਗਾਇਸ ਅਸੀਂ ਬਾਬੇ ਦੀ ਦਰਗਾਹ ਤੇ ਥੋੜਾ ਜਿਹਾ ਸਮਾਨ ਲਵਾਂਗੇ। ਗਾਇਸ, ਸਾਢੇ ਅੱਠ ਦਾ ਟਾਈਮ ਹੋ ਗਿਆ, ਹਜੇ ਬਾਜ਼ਾਰ ਪੂਰਾ ਓਪਨ ਨਹੀਂ ਹੋਇਆ। ਗਾਇਸ, ਬਾਗੇ ਵਾਲੇ ਦੇ ਵਿੱਚ ਰਸ਼ ਬਹੁਤ ਜ਼ਿਆਦਾ ਆ। ਗਾਇਸ, ਹੁਣ ਅਸੀਂ ਬਾਬੇ ਦੀ ਲੈਣ ਲੱਗੇ ਆ ਚਾਦਰ ਤੇ ਨਾਲੇ ਮਾਤਾ ਦਾ ਸਮਾਨ। ਬੇਬੇ ਅੰਦਰ ਦਿਖਾਈ ਜਾਂਦੀ ਹੈਗੀ। ਹੁਣ ਗਾਇਸ ਅਸੀਂ ਬੀਬੀ ਤੋਂ ਸਮਾਨ ਲੈਣ ਲੱਗੇ ਆ। ਦੇਖ ਲਓ, ਆ ਰਹੀ ਬੀਬੀ ਦੀ ਦੁਕਾਨ, ਰੇਹੜੀ ਆ ਬੀਬੀ ਦੀ ਇੱਥੇ ਲੱਗੀ। ਰਾਤ ਨਾ ਗਾਇਸ ਲਗਾਤਾਰ ਆਈ ਜਾਂਦੇ ਆਗੇ, ਤੇ ਨਾਲੇ ਗਾਇਸ ਬਾਬੇ ਦੇ ਇਕੱਠ ਬਹੁਤ ਜ਼ਿਆਦਾ ਹੁਣ ਦੇਖਾਂਗੇ ਆਪਾਂ, ਤੇ ਗਾਇਸ ਮਜ਼ਾ ਬਹੁਤ ਸਾਰਾ ਆਊਗਾ। ਚਲੋ ਗਾਇਸ, ਅਸੀਂ ਬੇਬੇ ਤੋਂ ਲੈ ਲਿਆ ਇਹ ਸਮਾਨ। ਹੁਣ ਗਾਇਸ ਅਸੀਂ ਬਾਬੇ ਦੀ ਦਰਗਾਹ ਤੇ ਕੇਲੇ ਲੈਣ ਚੱਲੇ ਆਂਗੇ। ਆ ਗਾਇਸ ਵੀਰੇ ਦੀ ਰੇਹੜੀ ਲਾਈ ਵੀ ਆ ਇੱਥੇ, ਵੀ ਜਿਹੜਾ ਕਿ ਵੀ ਕੋਈ ਬਾਬੇ ਤੇ ਜਾਂਦਾ ਉਹਨਾਂ ਨੂੰ ਥੋੜਾ ਡਿਸਕਾਊਂਟ ਕਰ ਦਿੰਦੇ ਆ, ਇਸ ਕਰਕੇ ਆਪਾਂ ਇਸ ਬਾਈ ਤੋਂ ਕੇਲੇ ਲੈ ਰਹੇ ਆ। ਗਾਇਸ, ਹੁਣ ਅਸੀਂ ਕੇਲੇ ਤਾਂ ਲੈ ਲਏ ਆ। ਗਾਇਸ, ਅਸੀਂ ਬਾਬੇ ਦੀ ਦਰਗਾਹ ਤੇ ਸਮਾਨ ਤਾਂ ਲੈ ਲਿਆ ਏ। ਹੁਣ ਅਸੀਂ ਗਾਇਸ ਹੁਣ ਅਸੀਂ ਬਾਬੇ ਦੀ ਦਰਗਾਹ ਤੇ ਤਾਂ ਪਹੁੰਚ ਗਏ ਆ, ਤੇ ਰਸ਼ ਬਹੁਤ ਜ਼ਿਆਦਾ, ਤੇ ਦੇਖ ਲਓ। ਤੇ ਗਾਇਸ ਚੰਡੋਲਾ ਵੀ ਲੱਗੀਆਂ ਏ। ਬਾਬੇ ਦੀ ਦਰਗਾਹ ਤੇ ਰਾਤ ਨੂੰ ਬਹੁਤ ਜ਼ਿਆਦਾ ਰਸ਼ ਹੁੰਦਾ ਹੈ, ਇਸ ਕਰਕੇ ਤਾਂ ਹੀ ਅਸੀਂ ਤੜਕੇ ਆਏ ਆਂਗੇ।
ਗੱਡੀਆਂ ਇੱਧਰ।
ਗਾਇਸ, ਸਟਾਲਾਂ ਵੀ ਬਹੁਤ ਸਾਰੀਆਂ ਲੱਗ ਗਈਆਂ, ਮਗਰ ਵੀ ਗੱਡੀਆਂ ਆ ਰਹੀਆਂ। ਗਾਇਸ, ਹੁਣ ਅਸੀਂ ਪਾਰਕਿੰਗ ਦੇ ਵਿੱਚ ਗੱਡੀ ਲਾ ਰਹੇ ਹਾਂ, ਫਿਰ ਅਸੀਂ ਉੱਥੇ ਤੁਰ ਕੇ ਜਾਵਾਂਗੇ। ਗਾਇਸ, ਹੁਣ ਅਸੀਂ ਪਾਰਕਿੰਗ 'ਚ ਤਾਂ ਗੱਡੀ ਤਾਂ ਲਾਤੀ ਹੈਗੀ, ਹੁਣ ਅਸੀਂ ਮੱਥਾ ਟੇਕਣ ਚੱਲੇ ਆਗੇ।
ਪਰਸ, ਗਹਿਣੇ, ਟੂਮ ਛੱਲੇ ਭਾਈ, ਫੋਨਾਂ ਦਾ ਧਿਆਨ ਰੱਖੋ। ਬੇਨਤੀ ਹੈ ਸਾਡੀ, ਜੇਬ ਕਤਰਿਆਂ ਤੋਂ ਭਾਈ ਬਚ ਕੇ ਰਹੋ ਆਪੋ ਆਪਣੇ।
ਗਾਇਸ, ਬਾਬੇ ਦੀ ਦਰਗਾਹ ਤੇ ਅਸੀਂ ਮੱਥਾ ਤਾਂ ਟੇਕ ਲਿਆ, ਉੱਥੇ ਕੈਮਰਾ ਅਲਾਉ ਨਹੀਂ ਕਰਦੇ ਸੀ, ਰਸ਼ ਬਹੁਤ ਜ਼ਿਆਦਾ ਸੀਗਾ। ਤੇ ਹੁਣ ਗਾਇਸ ਅਸੀਂ ਲੰਗਰ ਛਕਣ ਚੱਲੇ ਆਂਗੇ।
ਹੁਣ ਗਾਇਸ ਅਸੀਂ ਲੰਗਰ ਤਾਂ ਛਕ ਲਿਆ, ਹੁਣ ਗਾਇਸ ਅਸੀਂ ਮੇਲਾ ਦੇਖਾਂਗੇ। ਗਾਇਸ ਉੱਥੇ ਹੈ ਨਾ ਕੁਰਕਰਿਆਂ ਦਾ ਲੰਗਰ ਲੱਗਿਆ ਸੀ, ਅਸੀਂ ਕੁਰਕੁਰੇ ਵੀ ਲੈ ਲਏ ਆ। ਬਹੁਤ ਜ਼ਿਆਦਾ ਗਾਇਸ ਅੱਗੇ ਨਾਲੋਂ ਮੇਲੇ ਤੇ ਬਾਹਲਾ ਇਕੱਠ ਅੱਜ ਵੀਰਵਾਰ ਕਰਕੇ। ਗਾਇਸ ਇੱਥੇ ਬਹੁਤ ਜ਼ਿਆਦਾ ਇਕੱਠ ਹੁੰਦਾਗਾ। ਬਹੁਤ ਜ਼ਿਆਦਾ ਗਾਇਸ ਅੱਗੇ ਨਾਲੋਂ ਮੇਲੇ ਤੇ ਵੱਧ ਇਕੱਠ ਅੱਜ। ਗਾਇਸ ਅੰਦਰ ਲੱਗੀਆਂ ਨੇ ਚੰਡੋਲਾ, ਇਹ ਰਾਤ ਨੂੰ ਸਟਾਰਟ ਹੋਣਗੀਆਂ, ਹਜੇ ਇਹ ਸਟਾਰਟ ਨ ਹੋਈਆਂ ਨਹੀਂ ਗੇ। ਹੁਣ ਅਸੀਂ ਜਾ ਰਹੇ ਹਾਂ ਘਰੇ। ਮੇਲੇ ਤੇ ਬਹੁਤ ਸਾਰਾ ਰਸ਼ ਸੀਗਾ ਤੇ ਰਾਤ ਨੂੰ ਤਾਂ ਬਹੁਤ ਜ਼ਿਆਦਾ ਹੋਣਾ, ਇਸ ਕਰਕੇ ਅਸੀਂ ਤੜਕੇ ਆਏ ਆਗੇ ਤੇ ਹੁਣ ਗਾਇਸ ਅਸੀਂ ਘਰੇ ਜਾ ਰਹੇ ਆਂਗੇ। ਗਾਇਸ ਸਾਨੂੰ ਗੱਡੀ ਤਾਂ ਲੱਭ ਗਈ ਆ, ਬਹੁਤ ਘੁੰਮ ਕੇ ਆਉਣਾ ਪਿਆ। ਹੁਣ ਹੁਣ ਗਾਇਸ ਅਸੀਂ ਪਾਰਕਿੰਗ ਚੋਂ ਤਾਂ ਨਿਕਲ ਗਏ ਆ, ਹੁਣ ਜਾ ਰਹੇ ਆ ਘਰੇ। ਗਾਇਸ ਟ੍ਰੈਫਿਕ ਬਹੁਤ ਲੱਗਿਆ ਹੋਇਆਗਾ, ਆਹ ਤੁਸੀਂ ਦੇਖ ਲਓ, ਬਹੁਤ ਜ਼ਿਆਦਾ ਟ੍ਰੈਫਿਕ ਲੱਗਿਆ ਹੋਇਆ, ਮਗਰ ਵੀ ਗੱਡੀਆਂ ਏ। ਹੁਣ ਗਾਇਸ ਅਸੀਂ ਆਪਦੇ ਬ੍ਰਦਰ ਵਾਸਤੇ ਲੈ ਰਹੇ ਆ ਖਿਡੌਣੇ। ਹੁਣ ਗਾਇਸ ਇੱਕ ਅਸੀਂ ਲਿੱਤਾ ਏ ਟਵਾਏ, ਇਹਦਾ ਨਾਂ ਹੈਗਾ ਬੈਂਟਨ। ਸਾਡੇ ਵਿੱਚ ਟੌਰ ਹੁੰਦੀ ਆ।